ਠੀਕ ਹੈ, ਵਰਦੀ 'ਚ ਮੈਲ ਬਹੁਤ ਆ, ਸਮਾਰ ਕੇ ਧਵਾ ਲਈ ਬਾਈ ਬਣ ਕੇ ਚੰਗਾ।
ਮੁਸ਼ਕ ਬਹੁਤ ਮਾਰਦੇ ਤੇਰੀ ਬਾਤ।
ਬਹੁਤ ਮੁਸ਼ਕ ਮਾਰਦਾ ਜਦੋਂ ਨੇੜੇ ਦੀ ਲੰਘਦੇ ਹੈਗੇ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੱਲ ਜੀ ਮੁੰਡੇ ਨਹਾ ਲਏ, ਤਿਆਰ ਹੋ ਗਏ, ਤਿਆਰ ਨੇ ਰੀਲਾਂ ਵਾਸਤੇ ਤਿਆਰ ਹੋ ਗਏ, ਕੰਮ ਤੇ ਜਾਣ ਵਾਸਤੇ ਅਜੇ ਤਿਆਰ ਨਹੀਂ ਹੋਏ। ਤੇ ਚੱਲਦੇ ਆ, ਰੀਲਾਂ ਰੂਲਾਂ ਬਣਾ ਲੈਂਗੇ। ਆਇਆ ਠੀਕ ਹੈ, ਨਿਕਲਿਆ ਬਾਈ, ਆ ਜਾ। ਨਹੀਂ ਬਾਈ ਯਾਰ, ਤਿੰਨ ਕੱਪ ਚਾਹ। ਮੁੰਡੇ ਨੇ ਕੰਮ ਤੇ ਜਾਣਾ, ਕੰਮ ਤੇ ਜਾਣਾ। ਆ ਭਿਖਾਰੀ ਸਾਡੇ ਨਾਲ ਬੈਠੇ, ਭਿਖਾਰੀ ਸਾਹਿਬ ਸਾਡੇ ਨਾਲ ਹੈ। ਰਾਤ ਵਾਲੀ ਸਾਡੀ ਸਬਜ਼ੀ ਬਚੀ ਸੀ ਕੱਦੂ ਦੀ। ਕਿੰਨੇ ਟਿਫਨ ਭਰ ਗਏ? ਇੱਕ, ਦੋ, ਤਿੰਨ, ਇਹ ਤਿੰਨ ਤਾਂ ਆਪਣੇ ਹੋ ਗਏ ਨਾ।
ਹੂੰ।
ਆਹ ਹਰਪਾਲ ਨੂੰ ਫੜਾ ਦਾਂਗੇ। ਭਰ ਜਾਣਗੇ ਇਹ ਦੋ?
ਇੱਕ ਹੀ ਭਰਿਓ।
ਹਾਂ, ਇੱਕ ਭਰ ਲਾ ਜਾ।
ਬਹੁਤ ਆਉਣ ਦੋ ਤਾਂ ਉਧਰੋਂ ਵੀ ਖਾ ਲੈਂਦਾ। ਆਪਾਂ ਨੂੰ ਖਵਾਉਣ ਵਾਲਾ ਕੌਣ ਹੈ?
ਆ ਜਾ ਕਰਾ ਡੀਕੇ ਚੱਲ ਗਏ ਬਾਈ, ਲੇਟ ਹੋ ਗਿਆ ਅੱਜ ਆਪਾਂ। ਤੇ ਅੱਜ ਬਾਈ ਅਸੀਂ ਘਰ ਜਾਏਂਗੇ। ਸਾਡੇ ਕੱਪੜੇ ਬਹੁਤ ਖਰਾਬ ਹੋਏ ਪਏ ਆ, ਸੁੱਖਣਾ ਧਵਾਉਣ ਵਾਲੇ ਹੋਏ ਪਏ ਆ। ਅਸੀਂ ਜਿਸ ਜਾਂਦੇ ਹਾਂ ਘਰੇ। ਹਾਂਜੀ ਬ్రో, ਕੀ ਹਾਲ ਚਾਲ ਨੇ? ਅੱਜ ਬੜਾ ਜਲਦੀ। ਉਹ ਡੱਬਾ ਚੱਕ ਲਿਆ, ਰੋਟੀਆਂ ਕਾਹਦੇ ਚ ਲਿਆਵਾਂਗੇ? ਜਾਂ ਮੋਟਰਸਾਈਕਲ ਲੈ ਜਾਂਦੇ ਨਹੀਂ ਵਾਲਾ, ਜਾਂ ਭੱਜ ਕੇ ਚੱਕ ਕੇ ਲੈ ਕੇ ਤੜਕੇ ਰੋਟੀਆਂ ਲੈ ਕੇ ਆਵਾਂਗੇ ਉਹਦੇ ਚ।
ਠੀਕ ਹੈ, ਫੇਰ ਕਿੱਦਾਂ ਲੱਗ ਗਿਆ?
ਲਓ ਬਈ, ਹੋ ਗਏ ਕੰਮ ਤੋਂ ਫ੍ਰੀ, ਅੱਜ ਅਸੀਂ ਜਾਂਦੇ ਆ ਘਰੇ। ਪਹਿਲਾਂ ਮੈਂ ਬਠਿੰਡੇ ਵੀ ਜਾ ਕੇ ਆਇਆ, ਥੋੜਾ ਐਮਰਜੈਂਸੀ ਕੰਮ ਹੋ ਗਿਆ ਸੀ, ਫੌਜੀ ਦੀ ਮਾਤਾ ਸੀ ਬਿਮਾਰ, ਬਾਬਾ ਸੁੱਖ ਰੱਖੇ, ਠੀਕ ਹੋਵੇ ਜਲਦੀ ਜਲਦੀ।
ਮਾਮਾ ਨਾਲ ਹੀ ਘਰ ਆ ਮਾਮਾ।
ਹਾਂਜੀ, ਤੇ ਮੁੰਨੇ ਵਰਗੇ ਆਏ ਖੜੇ ਆਗੇ, ਉਹ ਵੀ ਬਠਿੰਡੇ ਤੋਂ ਆਏ ਆ, ਉਹਨਾਂ ਨਾਲ ਚੱਲਦੇ ਆ ਘਰੇ। ਠੀਕ ਹੈ, ਵਰਦੀ 'ਚ ਮੈਲ ਬਹੁਤ ਆ, ਸਮਾਰ ਕੇ ਧਵਾ ਲਈ ਬਾਈ ਬਣ ਕੇ ਚੰਗਾ।
ਮੁਸ਼ਕ ਬਹੁਤ ਮਾਰਦੇ ਤੇਰੀ ਬਾਤ।
ਬਹੁਤ ਮੁਸ਼ਕ ਮਾਰਦਾ ਜਦੋਂ ਨੇੜੇ ਦੀ ਲੰਘਦੇ ਹੈਗੇ।
ਜਿਵੇਂ ਕੱਟਾ ਮਾਰ ਕੇ ਨਾ ਹੱਡਾ ਰੋੜ ਚ ਸਿੱਟਾ ਹੁੰਦਾ,
ਠੀਕ ਹੈ, ਕਸਟਮਰ ਵੀ ਇੰਨੀ ਕਸਟਮਰ ਨਾ ਇੰਨੀ ਦੂਰ ਹੋ ਕੇ ਖੜਦਾ।
ਸੁੱਖ ਨਾਲ ਹਫਤਾ ਹੋ ਗਿਆ।
ਜੇ- ਜਿਵੇਂ ਕੱਟਾ ਮਾਰ ਕੇ ਨੀ ਘਰ ਉਹ ਚ ਸੁੱਟਾ ਰੋੜ।
ਤੇ ਆ ਵੀ ਆ ਸਾਫੀ ਜੀ ਨਾ ਕੱਲੀ ਤਹਿ ਮਾਰੀ ਰੱਖਦੇ, ਇਹਨੂੰ ਵੀ ਹਵਾ ਲਵਾ ਦੀ, ਇਹਨੂੰ ਵੀ ਧਵਾ ਲਈ, ਮੋਢੇ ਤੇ ਤਾਂ ਐ ਪੰਡਤ
ਇਹਨੂੰ ਵੀ ਹਵਾ ਲਵਾ ਕਰਾਂਗੇ।
ਜਿਹੜਾ ਅੱਗੇ ਸ਼ੋਰੂਮ 'ਚ ਪਰਫਿਊਮ ਪਰਫਿਊਮ ਨਹੀਂ ਛਿੜਕ ਕੇ ਆਉਂਦੇ, ਉਹ ਵੀ ਨਹੀਂ ਅਸਰ ਕਰਦਾ ਪਰਫਿਊਮ ਦਾ ਤਾਂ, ਇੰਨੀ ਬਦਬੂ ਆਉਂਦੀ
ਵਾਂਗੂ ਰੱਖ ਲੈਣਾ।
ਕੱਲ੍ਹ ਸਾਡੇ ਕਸਟਮਰ ਨਾ ਮਤਲਬ ਕਿ ਥੈਲਾ ਭੁੱਲ ਗਿਆ ਇੱਕ, ਥੈਲੇ ਸੀਗੇ ਕੈਂਟਾਵਲ ਦਾ ਪਰਫਿਊਮ।
ਆ।
ਹਾਂ ਹਾਂ,
ਸਵੇਰੇ ਸਵੇਰੇ ਹੀ ਗਿਆ ਭਰਾਵਾ, ਅੰਦਰ ਲਾਈਟਾਂ ਵੀ ਨੀ ਛੱਡੇ ਸੀਗੇ, ਚੱਕਿਆ ਪਰਫਿਊਮ ਸਾਰੇ ਪਿੰਡ ਦੇ ਛਿੜਕਿਆ ਭਰਾ ਮੈਂ ਕਰਕੇ,
ਪਹਿਲਾਂ ਉਹੀ ਲਾਇਆ।
ਕੱਲ ਜਿਹੜਾ ਰਾਤ ਲਾ ਰਿਹਾ ਸੀ ਹੈ।
ਨਹੀਂ ਠੀਕ ਐ ਕਰੀ ਤੜਕੇ ਸਾਰੇ ਪਿੰਡ ਦੇ ਛਿੜਕਿਆ ਭਰਾ ਮੈਂ ਆ ਕੇ।
ਚੱਲੀਏ ਹੁਣ ਆਪਾਂ,
ਚਲੋ ਫਿਰ ਇਹਨੂੰ ਛੱਡ ਦਾਂਗੇ ਉਹਨਾਂ ਨੂੰ ਉੱਥੇ।
ਅਸੀਂ ਚੱਲਦੇ ਹਾਂ ਤੁਰ ਕੇ, ਤੁਸੀਂ ਚਲੋ। ਆ ਬਾਹਰ ਇੱਥੇ ਹੀ ਜਾਣਾ, ਗੇਟ ਤੇ ਖੜੇ ਆ ਮੁੰਨੇ ਵਰਗੇ।
ਚੱਲ ਫਿਰ ਆਪਾਂ ਮੈਂ ਆਪਾਂ ਚੱਲਦੇ ਆ, ਤੂੰ ਚੱਲ।
ਚਲੋ ਆ ਜਾਓ। ਲੈ ਬਈ, ਲੱਗਿਆ ਅਸੀਂ ਸੌਣ, ਰੋਟੀਆਂ ਰਾਟੀਆਂ ਖਾ ਲਈਆਂ। ਤੇ ਕੰਬਲਾਂ ਨਾਲ ਸਾਡਾ ਜ਼ਿਆਦਾ ਹੀ ਮੋਹ ਪਿਆਰ ਹੈਗਾ। ਗਰਮੀ ਹੋਵੇ ਸਿਆਲ ਹੋਵੇ, ਕੰਬਲਾਂ ਦਾ ਖਹਿੜਾ ਨਹੀਂ ਅਸੀਂ ਛੱਡਦੇ। ਸਾਡੇ ਰੂਮ 'ਚ ਕਿਹੜਾ ਏਸੀ ਲੱਗਿਆ, ਉੱਥੇ ਵੀ ਅਸੀਂ ਐਂ ਪਏ ਰਹਿੰਦੇ ਹੈਗੇ। ਹੁਣ ਵੀ ਕੰਬਲ ਹੀ ਲਏ ਹੈਗੇ, ਦੇਖ ਲੈ ਕਿਵੇਂ ਝੁੱਲ ਲਈ ਪਿਆ ਗਾ।
ਤੇ ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੜਕੇ ਅੱਠ ਵਜੇ ਹਰਪਾਲ ਜਾਣਾ ਹੈਗਾ ਆਪਾਂ, ਠੀਕ ਆ? ਉੱਠ ਖੜੀ ਰੀਲਾਂ ਬਣਾਉਣ ਪੁੱਛੋ, ਡੀਕੇ ਵੀ ਆਊਗਾ।
ਠੀਕ ਦੇਖ ਲਈ ਹੈ।
ਆਊਗਾ ਆਊਗਾ ਆਊਗਾ।